ਤੇ ਮੈਂ ਉਹਦੇ ਲਈ ਤੁਹਾਡੇ ਕੋਲ ਬੇਨਤੀ ਲੈ ਕੇ ਆਇਆ। ਤੁਸੀਂ ਸਾਰੇ ਜਾਣਦੇ ਹੋ ਕਿ ਮੈਂ 2 ਸਾਲਾਂ ਤੋਂ ਬਰਨਾਲੇ ਤੋਂ ਐਮਐਲਏ ਹਾਂ ਤੇ 2017 ਚ ਵੀ ਮੈਂ ਪਹਿਲੀ ਵਾਰ ਚੁਣਿਆ ਗਿਆ ਸੀ ਤੇ 2022 ਚ ਮੈਂ ਦੂਜੀ ਵਾਰ। ਤੇ ਮੇਰਾ ਜੱਦੀ ਪਿੰਡ ਕੋਰੜ ਛੱਪ ਹੈ ਤੇ ਇੱਕ ਆਮ ਜ਼ਿਮੀਂਦਾਰ ਪਰਿਵਾਰ ਦਾ ਮੈਂ ਮੁੰਡਾ। ਰਾਜਨੀਤੀ 'ਚ ਨਾ ਭਾਈ ਕਦੇ ਦਾਦਾ ਸੀ ਨਾ ਬਾਪੂ ਸੀ। ਮੇਰੇ ਪਿੰਡ ਚੋਂ ਮੇਰੇ ਪਰਿਵਾਰ ਦੇ ਕਿਰਦਾਰ ਦਾ, ਮੇਰੇ ਕਿਰਦਾਰ ਦਾ ਤੁਸੀਂ ਕੋਰੜ ਛਾਪੇ ਤੋਂ ਪਤਾ ਕਰ ਸਕਦੇ ਹੋ। ਨਾ ਮੀਤ ਕਿਸੇ ਚੇਅਰਮੈਨ ਦਾ ਮੁੰਡਾ, ਨਾ ਮੰਤਰੀ ਦਾ, ਤੇ ਨਾ ਹੀ ਪਹਿਲਾਂ ਕਦੇ ਕਿਸੇ ਸਿਆਸੀ ਪਾਰਟੀ ਦੇ ਵਿੱਚ ਹਿੱਸਾ ਲਿਆ। ਸਟੂਡੈਂਟ ਪੋਲਿਟਿਕਸ ਤੋਂ ਉੱਠ ਕੇ ਇੱਥੋਂ ਤੱਕ ਪਹੁੰਚੇ ਹਾਂ ਤੇ ਜਿਹੜੀ ਲੜਾਈ ਵੀ ਦੋਨੋਂ ਵਾਰ ਲੜੀ ਹੈ, ਕੋਈ ਆਮ ਬੰਦਿਆਂ ਵਿਰੁੱਧ ਨਹੀਂ, ਹਜ਼ਾਰਾਂ ਕਰੋੜ ਦੇ ਮਾਲਕਾਂ ਵਿਰੁੱਧ ਲੜੀ ਹੈ। 2017 ਚ।